ਲੋਕਾਂ ਦੀ ਰਾਤਾਂ ਦੀ ਨੀਂਦ ਹਰਾਮ ਕੀਤੀ ਪਈ ਹੈ ਇਹਨਾਂ ਚੋਰਾਂ ਨੇ, ਲੁਟੇਰਿਆਂ ਨੇ। ਆਮ ਲੋਕ ਨੇ ਜਿਹੜੇ ਜੀਣਾ ਬਿਲਕੁਲ ਦੁੱਭਰ ਕੀਤਾ ਹੋਇਆ ਇਹਨਾਂ ਨੇ। ਕਦੀ ਕਿਤੇ ਲੁੱਟ ਦੀਆਂ ਵਾਰਦਾਤਾਂ ਹੁੰਦੀਆਂ ਨੇ ਤੇ ਕਦੀ ਕਿਤੇ ਚੋਰੀ ਦੀਆਂ ਵਾਰਦਾਤਾਂ ਹੁੰਦੀਆਂ ਨੇ। ਮਾਰਨ ਲੱਗੇ ਇਹ ਨਹੀਂ ਦੇਖਦੇ ਵੀ ਕਿੱਥੇ ਮਾਰ ਰਹੇ ਆ ਸੱਟ। ਪੈਂਦੇ ਸੱਟੇ ਪਹਿਲਾਂ ਇਹ ਕੋਈ ਨਾ ਕੋਈ ਸੱਟ ਮਾਰਦੇ ਨੇ, ਫਿਰ ਲੋਕਾਂ ਨੂੰ ਲੁੱਟਦੇ ਨੇ। ਲੋਕਾਂ ਦੀ ਮਿਹਨਤ ਦੀ ਕਮਾਈ ਹੈ ਜਿਹੜੀ, ਉਹ ਚੁਟਕੀਆਂ ਦੇ ਵਿੱਚ ਹੀ ਲੈ ਕੇ ਚਲੇ ਜਾਂਦੇ ਨੇ। ਤਾਂ ਦੁਕਾਨਦਾਰ ਸਾਰੇ ਜਿਹੜੇ ਮੌਜੂਦ ਖੜੇ ਨੇ, ਮੈਂ ਦਿਖਾਵਾਂਗਾ ਤਸਵੀਰਾਂ ਮੌਕੇ ਦੀਆਂ ਤੇ ਸੀਸੀਟੀਵੀ ਫੁਟੇਜ ਜਿਹੜੀ ਆ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਇੱਕ ਸੁਨਿਆਰੇ ਦੀ ਦੁਕਾਨ ਦੇ ਵਿੱਚ ਜਿਹੜੀ ਹੈ ਲੁੱਟ ਦੀ ਵਾਰਦਾਤ ਦੀ ਜਿਹੜੀ ਕੋਸ਼ਿਸ਼ ਕੀਤੀ ਗਈ। ਸੀਸੀਟੀਵੀ ਬਕਾਇਦਾ ਮੌਜੂਦ ਨੇ ਇਹਨਾਂ ਦੇ ਕੋਲ ਸਬੂਤ ਦੇ ਤੌਰ ਤੇ, ਤੇ ਪੁਲਿਸ ਨੂੰ ਵੀ ਜਿਹੜੀ ਕੰਪਲੇਂਟ ਇਹਨਾਂ ਨੇ ਕਰਵਾਈ ਆ ਔਰ ਖੁਦ ਹੀ ਜਿਹੜਾ ਆ ਚੋਰ ਨੂੰ ਇਹਨਾਂ ਨੇ ਦਬੋਚਿਆ ਟਰੈਪ ਲਗਾ ਕੇ। ਇੱਕ ਗੱਲਬਾਤ ਕਰਦੇ ਆ ਦੁਕਾਨਦਾਰ ਦੇ ਜਿਹੜੇ ਮਾਲਕ ਨੇ। ਬਾਈ ਜੀ, ਕੀ ਘਟਨਾ ਹੋਈ ਹੈ, ਪਹਿਲਾਂ ਉਹਦੀ ਜਾਣਕਾਰੀ ਦਿਓ।
ਭਾਜੀ, 16 ਤਰੀਕ ਨੂੰ ਰਾਤ ਨੂੰ 2 ਵਜੇ ਚੋਰੀ ਦੀ ਵਾਰਦਾਤ ਦੀ ਕੋਸ਼ਿਸ਼ ਕੀਤੀ ਗਈ। ਠੀਕ ਹੈ ਜੀ, ਉਹਨਾਂ ਨੇ ਪਲੈਨਿੰਗ ਕੀਤੀ, ਮੌਕਾ ਦੇਖਿਆ ਵੀ ਇੱਥੇ ਕਿਹੜੇ ਸਮਾਨ ਵਰਤਨੇ ਆ ਤੇ ਇੱਥੇ ਆ ਕੇ ਚੋਰੀ ਕਰਨੀ ਆ। ਮੇਰੇ ਜਿਹੜੇ ਵਧੀਆ ਕੰਪਨੀ ਦੇ ਕੈਮਰੇ ਹੋਣ ਕਰਕੇ ਮੈਨੂੰ ਨੋਟੀਫਿਕੇਸ਼ਨ ਆਏ ਤੇ ਰਾਤੀ ਮੈਂ ਜਦੋਂ ਕੈਮਰੇ ਦੇਖੇ, ਨੋਟੀਫਿਕੇਸ਼ਨ ਖੋਲੇ ਤੇ ਪਤਾ ਲੱਗਿਆ ਰਾਤੀ ਦੇ ਚੋਰ ਆਏ ਨੇ, ਮੌਕਾ ਦੇਖ ਕੇ ਗਏ ਨੇ। ਠੀਕ ਹੈ ਜੀ, ਸਾਨੂੰ ਇੰਨੀ ਗੱਲ ਦਾ ਇੱਕ ਆਈਡੀਆ ਹੋ ਗਿਆ ਸੀ ਕਿ ਉਹ ਚੋਰ 2-3 ਦਿਨ ਦੇ ਵਿੱਚ ਦੁਬਾਰਾ ਆਣਗੇ। ਉਹਨਾਂ ਨੇ ਮੌਕਾ ਦੇਖਿਆ, ਜੋ ਥੋੜਾ ਬਹੁਤਾ ਸਮਾਨ ਮਿਲਿਆ ਉਹ ਲੈ ਗਏ ਉੱਤੋਂ ਦੀ, ਜਿਹੜਾ ਆਪਣੇ ਵਰਤੋਂ 'ਚ ਨਹੀਂ ਆਉਂਦਾ। ਠੀਕ ਹੈ ਜੀ, ਉਹ ਚੀਜ਼ਾਂ ਉਹ ਲੈ ਗਏ। ਇੱਕ ਅਸੀਂ ਆਈਡੀਆ ਰੱਖਿਆ, 2-3 ਦਿਨ ਉਹਨਾਂ ਦੀ ਰਾਤ ਨੂੰ ਫੀਲਡਿੰਗ ਲਾਈ, ਅਸੀਂ ਸੁੱਤੇ ਨਹੀਂ ਸਾਰੇ ਦਿਨ, ਸਾਰੀ ਰਾਤ ਸੀਸੀਟੀਵੀ ਫੁਟੇਜ ਖੋਲ ਕੇ ਰੱਖੀ ਤੇ ਸਾਰਾ ਚੈੱਕ ਕੀਤਾ। ਸਾਨੂੰ ਇੱਕ ਆਈਡੀਆ ਸੀ ਕਿ ਅੱਜ ਦੀਵਾਲੀ ਆ, ਅੱਜ ਰਾਤੀ ਪਟਾਕੇ ਚੱਲਣੇ ਆ, ਉਹਦੇ ਕਰਕੇ ਅੱਜ ਰਾਤ ਨੂੰ ਕੋਈ ਵੀ ਵਾਰਦਾਤ ਹੋ ਸਕਦੀ ਹੈ। ਅਸੀਂ ਆਪਣੀ ਬਿਲਡਿੰਗ ਲਾਈ ਸੀ, ਮੇਰੇ ਦੋ ਤਿੰਨ ਯਾਰ ਦੋਸਤ ਦੁਕਾਨਦਾਰ ਨੇ, ਇਹਨਾਂ ਦੀ ਆਪਣੀਆਂ ਦੁਕਾਨਾਂ ਨੇ, ਕੱਪੜੇ ਦੀ ਦੁਕਾਨਾਂ ਨੇ। ਠੀਕ ਹੈ ਜੀ, ਤੇ ਅਸੀਂ ਬਿਲਡਿੰਗ ਲਾਈ ਹੋਈ ਸੀਗੀ। ਉਹ ਗਰਾਊਂਡ ਵਾਲੀ ਸਾਈਡ ਤੋਂ ਆ ਕੇ ਇੱਧਰ ਨੂੰ ਬਿਲਡਿੰਗ ਹੀ ਚੈੱਕ ਕਰ ਰਿਹਾ ਸੀ ਵੀ ਦੁਕਾਨ ਤੇ ਅੱਜ ਰਾਤੀ ਇੱਧਰ ਵੜਨਾ ਵਾ, ਇੱਥੇ ਦਾ ਮਾਹੌਲ ਦੁਬਾਰਾ ਕੀ ਆ। ਠੀਕ ਹੈ ਜੀ, ਅਸੀਂ ਜਦੋਂ ਦੇਖਿਆ ਤੇ ਮੌਕੇ ਤੇ ਮੈਂ ਉਹਦਾ ਮੋਟਰਸਾਈਕਲ ਪਛਾਣ ਕੇ ਉਹਨੂੰ ਰੋਕਿਆ। ਉਸ ਤੋਂ ਬਾਅਦ ਅਸੀਂ ਉਹਨੂੰ ਪੁਲਿਸ ਦੇ ਹਵਾਲੇ ਕੀਤਾ।
ਇਹ ਕਿੰਨੀ ਤਰੀਕ ਦੀ ਘਟਨਾ ਹੈ?
ਇਹ 16 ਤਰੀਕ 2 ਵਜੇ ਦੀ ਘਟਨਾ ਹੈ ਜੀ।
ਬੰਦਾ ਤੁਸੀਂ ਕਿਦਣ ਫੜਿਆ?
ਬੰਦਾ ਜੀ ਅੱਜ 2-3 ਘੰਟੇ ਪਹਿਲਾਂ ਫੜਿਆ ਜੀ।
ਅੱਜ ਦੀਵਾਲੀ ਵਾਲੇ ਦਿਨ?
ਦੀਵਾਲੀ ਵਾਲੇ ਦਿਨ ਰਾਤ ਨੂੰ ਵਾਰਦਾਤ ਕਰਨੀ ਸੀ ਜੀ, ਉਹਨਾਂ ਨੇ ਪਲੈਨਿੰਗ ਕਰਦੀ ਦੁਬਾਰਾ। ਸਾਨੂੰ ਇੱਕ ਆਈਡੀਆ ਆ ਗਿਆ ਸੀ ਵੀ ਰਾਤ ਨੂੰ ਪਟਾਕੇ ਚੱਲਣੇ ਆ, ਪਟਾਕਿਆਂ ਦੀ ਆੜ ਦੇ ਵਿੱਚ ਅੱਜ ਕੁਛ ਨਾ ਕੁਛ ਕਰਨਗੇ ਤੇ ਉਹੀ ਇਲਜ਼ਾਮ ਦੇਣਾ ਹੈ।
ਤੁਹਾਨੂੰ ਇਸ ਚੀਜ਼ ਦਾ ਕਿਵੇਂ ਪੱਕਾ ਹੋਇਆ ਵੀ ਅੱਜ ਹੀ ਉਹਨਾਂ ਨੇ ਜਿਹੜੀ ਵਾਰਦਾਤ ਇਹ ਕਰਨੀ ਸੀ?
ਅਸੀਂ 4 ਦਿਨਾਂ ਤੋਂ ਧਿਆਨ ਰੱਖਦੇ ਪਏ ਆ ਜੀ, ਕਿਸੇ ਟਾਈਮ ਵੀ ਸਾਨੂੰ ਅਸੀਂ ਵੀ ਆ ਸਕਦੇ ਆ। ਅਸੀਂ ਆਪਣੇ ਘਰੇ ਜੇ ਸੌਂਦੇ ਸੀ ਤੇ ਸਕਰੀਨ ਤੇ ਕੈਮਰੇ ਲਗਾ ਕੇ ਸੌਂਦੇ ਸੀ।
ਅੱਛਾ।
ਠੀਕ ਹੈ ਜੀ, ਸਾਨੂੰ ਪੂਰੀ ਤਾਰ ਸੀ ਨਿਗਰਾਨੀ ਰੱਖੀ ਹੋਈ ਸੀ, ਮੈਂ ਰੱਖੀ ਸੀ, ਮੇਰੇ ਚਾਰ ਭਰਾਵਾਂ ਨੇ ਨਾਲ ਰੱਖੀ ਹੋਈ ਸੀ। ਅਸੀਂ ਉਸ ਚੀਜ਼ ਨੂੰ ਕੈੜੇ ਕਰਕੇ ਦੇਖਦੇ ਪਏ ਸੀ, ਧਿਆਨ ਰੱਖਿਆ ਹੋਇਆ ਸੀਗਾ। ਜਦੋਂ ਮੋਟਰਸਾਈਕਲ ਸਾਡੇ ਸਾਹਮਣੇ ਆਇਆ, ਅਸੀਂ ਉਹਨੂੰ ਰੋਕ ਕੇ ਅਸੀਂ ਚੌਂਕੀ ਫੜਾ ਕੇ ਆਏ ਜੀ।
ਹੁਣ ਉਹ ਵਿਅਕਤੀ ਕਿੱਥੇ ਆ? ਕੀ ਕਹਿੰਦੇ ਆ ਪੁਲਿਸ ਵਾਲੇ, ਕੀ ਕਹਿ ਰਹੇ ਨੇ?
ਪੁਲਿਸ ਵਾਲਿਆਂ ਦੀ ਹਜੇ ਕੋਈ ਠੋਸ ਜਵਾਬ ਨਹੀਂ ਆਇਆ ਜੀ। ਜੋ ਸਾਨੂੰ ਸੀਗੀ ਉਮੀਦ ਵੀ ਚੰਗੀ ਉਹਦੇ ਤੇ ਕਾਰਵਾਈ ਹੋਵੇ, ਵੀ ਜਿਹੜੀਆਂ ਉਹਨੇ ਵਾਰਦਾਤਾਂ ਕੀਤੀਆਂ ਉਹ ਚੈੱਕ ਹੋਣ, ਕਿੱਥੇ ਵਾਰਦਾਤਾਂ ਕਰ ਚੁੱਕੇ ਆ ਵਾ, ਕਿੱਥੇ ਨਹੀਂ ਕੀਤੀਆਂ, ਕੋਈ ਉਹਦਾ ਅਗਲਾ ਪਲੈਨਿੰਗ ਕੀ ਸੀ। ਹਜੇ ਚੋਰਾਂ ਨੇ ਕੁਝ ਨਹੀਂ ਦੱਸਿਆ। ਚੋਰ ਹਜੇ ਇੱਕ ਡਿੱਕੇ ਆਇਆ, ਦੂਜਾ ਚੋਰ ਹਜੇ ਨਹੀਂ ਆਇਆ।
ਅੱਛਾ।
ਹਜੇ ਪੁਲਿਸ ਥੋੜੀ ਜਿਹੀ ਢਿੱਲੀ ਚੱਲਦੀ ਪਈ ਹੈ ਜੀ। ਹਜੇ ਪੁਲਿਸ ਨੇ
ਬਰਾਮਦਗੀ ਕੀ ਕੀ ਹੋਈ ਹੈ ਇਹਨਾਂ ਦੀ?
ਇੱਕ ਟੋਕਾ ਮਿਲਿਆ ਜੀ, ਚਾਰ ਬਲੇਟਾਂ ਦੇ ਡੱਬੇ ਮਿਲੇ, ਕੁਝ ਗੋਲੀਆਂ ਤੇ ਪੱਤੇ ਮਿਲੇ ਨੇ।
ਕਾਹਦੀਆਂ ਡੱਬੀਆਂ?
ਬਲੇਟਾਂ ਦੀ।
ਬਲੇਡ।
ਬਲੇਡ ਦੀਆਂ ਡੱਬੀਆਂ ਮਿਲੀਆਂ ਨੇ ਥੋੜੀਆਂ ਜਿਹੀਆਂ, ਇੱਕ ਟੋਕਾ ਮਿਲਿਆ ਤੇ ਇੱਕ ਗੋਲੀਆਂ ਦੇ ਪੱਤੇ ਮਿਲੇ ਨੇ। ਹਾਂਜੀ।
ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਤੁਸੀਂ ਚਾਹੁੰਦੇ ਹੋ?
ਅਸੀਂ ਚਾਹੁੰਦੇ ਹਾਂ ਜੀ ਵੀ ਜਿੰਨੀਆਂ ਵਾਰਦਾਤਾਂ ਇਹ ਕਰ ਚੁੱਕੇ ਨੇ, ਉਹਨਾਂ ਨੂੰ ਵੀ ਨਾਲ ਟਰੇਸ ਕਰੋ, ਲੋਕਾਂ ਨੂੰ ਵੀ ਇਨਸਾਫ ਮਿਲੇ। ਲੋਕਾਂ ਦੀ ਚੋਰੀਆਂ ਹੋਈਆਂ ਨੇ, ਕਿੱਥੇ ਆ ਸਮਾਨ ਉਹ? ਠੀਕ ਹੈ ਜੀ। ਤੇ ਜਿਹੜੀ ਸਾਡੇ ਅੱਜ ਰਾਤੀ ਵਾਰਦਾਤ ਹੋਣੀ ਸੀ, ਉਹਨਾਂ ਦੀ ਅਗਲੀ ਪਲੈਨਿੰਗ ਕੀ ਆ? ਇਹ ਕਹਿੰਦੇ ਅਸੀਂ ਕਲੰਦਰਾ ਪਾ ਦਿੰਦੇ ਆ ਜੀ। ਕਲੰਦਰੇ ਵਿੱਚ 15 ਦਿਨ ਤੋਂ ਬਾਅਦ 16ਵੇਂ ਦਿਨ ਬੰਦਾ ਬਾਹਰ ਆ ਜੀ। ਜਿਹੜੀ ਸਾਡੀ ਦੁਕਾਨ ਦੀ ਪਲੈਨਿੰਗ ਸੀ ਚੋਰੀ ਦੀ, ਉਹਦਾ ਕੀ ਬਣਿਆ?
ਕਲੰਦਰਾ ਕਿਸ ਬਿਹਾਫ ਤੇ ਕਹਿ ਰਹੇ ਤੁਸੀਂ?
ਆਵਾਰਾਗਰਦੀ ਦਾ ਹੁੰਦਾ ਜੀ ਕਲੰਦਰਾ। ਇੰਨੀ ਚੀਜ਼ ਦੀ ਮੈਨੂੰ ਨੌਲੇਜ ਸੀਗੀ, ਮੈਂ ਤਾਂ ਉਹਨਾਂ ਨੂੰ ਕਹਿਤਾ ਵੀ ਇਹੀ ਕਲੰਦਰਾ ਨਹੀਂ ਪਵਾਉਣਾ ਜਿਹੜਾ ਸਾਡੇ ਅੱਜ ਰਾਤੀ
ਯਾਨੀ ਗੱਲ ਠੰਡੇ ਬਸਤੇ 'ਚ ਪਾਉਣ ਨੂੰ ਫਿਰਦੇ ਨੇ।
ਬਿਲਕੁਲ ਜੀ। 15-16 ਦਿਨਾਂ 'ਚ ਬੰਦਾ ਬਾਹਰ। ਜਿਹੜੀ ਅੱਜ ਰਾਤੀ ਵਾਰਦਾਤ ਕਰਨੀ ਸੀ, ਸਾਡੀ ਸਾਰੀ ਜ਼ਿੰਦਗੀ ਦੀ ਕਮਾਈ ਇੱਕ ਪਲ 'ਚ ਲੈ ਕੇ ਜਾਣਾ ਚਾਹੁੰਦੇ ਸੀ, ਤੇ ਕਾਰਵਾਈ ਕੀ ਹੈ ਜੀ? ਕੋਈ ਕਾਰਵਾਈ ਨਹੀਂ ਹੈ ਤਾਂ ਸਾਨੂੰ ਚੰਗਾ
ਯੋਗੀ ਜੀ, ਕਿਸ ਤਰ੍ਹਾਂ ਦੇਖਦੇ ਹੋ ਪੁਲਿਸ ਦੀ ਕਾਰਵਾਈ ਨੂੰ?
ਹੈਲੋ।
ਪੁਲਿਸ ਦੀ ਕਾਰਵਾਈ ਨੂੰ ਕਿਸ ਤਰ੍ਹਾਂ ਦੇਖਦੇ ਹੋ? ਜਿਵੇਂ ਇਹਨਾਂ ਨੇ ਬੰਦਾ ਇਹਨਾਂ ਨੇ ਖੁਦ ਆਪ ਫੜ ਕੇ ਉੱਥੇ ਲੈ ਕੇ ਗਏ ਆ ਤੇ ਬਾਈ ਉਹਨਾਂ ਨੇ ਦੱਸਿਆ, ਕਿਉਂਕਿ ਇੱਥੇ ਤੁਸੀਂ ਮਾਰਕੀਟ ਦੇ ਵਿੱਚ ਰਹਿੰਦੇ ਹੋ, ਮਾਰਕੀਟ ਦੇ ਪ੍ਰਧਾਨ ਹੋ ਤੁਸੀਂ।
ਦੇਖੋ ਜੀ, ਮੈਂ ਅੱਜ ਤੋਂ 20 ਦਿਨ ਪਹਿਲਾਂ ਇੱਕ ਦਰਖਾਸਤ ਕੱਢੀ ਸੀ ਚੰਡੀਗੜ੍ਹ ਮੇਨ ਅਫਸਰਾਂ ਨੂੰ। ਉਹ ਦਰਖਾਸਤ ਆਈ ਸੀ ACP division number 7 'ਚ। ਉੱਥੇ ਮੈਨੂੰ ਬੁਲਾਇਆ ਗਿਆ, ਪੁਲਿਸ ਦੀਆਂ ਕਾਰਗੁਜ਼ਾਰੀਆਂ ਦੱਸੀਆਂ। ਪੁਲਿਸ ਦੀਆਂ ਕਾਰਗੁਜ਼ਾਰੀਆਂ ਕੀ ਹੈ? ਪੁਲਿਸ ਨੂੰ ਇਹ ਤਾਂ ਪਤਾ ਲੱਗ ਜਾਂਦਾ ਵੀ ਉਹ ਬੰਦਾ ਆ ਰਿਹਾ ਜੀ, ਉਹਦੇ ਕੋਲ ਚਿੱਟਾ ਆਇਆ। ਵੀ ਜਿਹੜੀ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ, ਜਿਨ੍ਹਾਂ ਨੇ ਪੈਸੇ ਲਾਏ ਆ, ਉਹਦੇ ਵਾਸਤੇ ਪੁਲਿਸ ਸੁੱਤੀ ਪਈ ਹੈ? ਪੁਲਿਸ ਨੂੰ ਕੋਈ ਪਤਾ ਨਹੀਂ? ਮਾਰਕੀਟ ਦੇ ਵਿੱਚ ਬੈਠੇ ਆ, ਮਾਰਕੀਟ ਦੇ ਮਾਹੌਲ ਦੇਖਦੇ ਆ। ਜੇ ਪੁਲਿਸ ਨੂੰ ਕਹਿੰਦੇ ਆ, ਜਾ ਕੇ ਇਨਗੋਰ ਕਰ ਦਿੰਦੇ ਆ, ਕਮਰਿਆਂ 'ਚ ਲੈ ਜਾਣਗੇ, ਚੋਰ ਨੂੰ ਕਹਿਣਗੇ, ਹਾਂ ਜੀ ਕਿੰਨੇ ਕੁ ਲਏ ਆ, ਲਿਆ ਅੱਧ ਦੇ ਦੇ, ਤੂੰ ਜਾ। ਇਹਨਾਂ ਨੇ ਧੰਦਾ ਫੜਿਆ ਹੋਇਆ, ਇਹ ਤਨਖਾਹਾਂ ਨਾਲ ਢਿੱਡ ਨਹੀਂ ਭਰਦਾ। ਮੈਂ ਇਹੀ ਬੇਨਤੀ ਕਰਦਾ, ਇਹੀ ਅਰਜ਼ ਕਰਦਾ ਵੀ ਇਹ ਪੁਲਿਸ ਨੂੰ ਨੱਥ ਪਾਈ ਜਾਵੇ। ਇਹ ਜਿਹੜੀਆਂ ਚੋਰੀਆਂ ਹੁੰਦੀਆਂ, ਇਹਨੂੰ ਨੱਥ ਪਾ ਕੇ ਤੇ ਇਹ ਜਿਹੜੀ ਗੁੰਡਾਗਰਦੀ ਆ, ਚੋਰੀਆਂ ਨੇ, ਇਹ ਬੰਦ ਕੀਤੀਆਂ ਜਾਣ। ਨਹੀਂ ਕਰਨਗੇ, ਫਿਰ ਅਸੀਂ ਅੱਗੇ ਪੇਸ਼ ਹੋਵਾਂਗੇ, ਪ੍ਰਸ਼ਾਸਨ ਦੇ ਖਿਲਾਫ ਚੱਲਾਂਗੇ, ਫਿਰ ਸਾਨੂੰ ਨਾ ਕਹਿਣ।
ਪੰਜਾਬ ਸਰਕਾਰ ਕਹਿੰਦੀ ਹੈ ਕਿ ਸਾਡਾ ਜਿਹੜਾ ਕਾਨੂੰਨ ਵਿਵਸਥਾ ਆ, ਸਾਡੇ ਅਫਸਰਾਂ ਵੱਲੋਂ ਬੜੀ ਵਧੀਆ ਤਰੀਕੇ ਦੇ ਨਾਲ ਚੱਲ ਰਹੀ ਹੈ, ਸ਼ਹਿਰ ਦੇ ਵਿੱਚ ਮਾਹੌਲ ਸਹੀ ਹੈ।
ਸਰ, ਮੈਂ ਤਾਂ ਇੱਕ ਹੀ ਗੱਲ ਕਹਿਣਾ, ਪੰਜਾਬ ਸਰਕਾਰ ਕਹਿੰਦੀ ਅਸੀਂ ਨਸ਼ਾ ਖਤਮ ਕਰਨਾ। ਜਿਹੜਾ ਬੰਦਾ ਫੜਿਆ ਗਿਆ, ਉਹਦੇ ਕੋਲੋਂ ਨਸ਼ਾ ਵੀ ਮਿਲਿਆ, ਉਹਦੇ ਕੋਲੋਂ ਟੀਕਾ ਵੀ ਮਿਲਿਆ। ਕੀ ਪੁਲਿਸ ਨੂੰ ਇਹ ਨਹੀਂ ਚਾਹੀਦਾ ਚਿੱਟਾ ਕਿੱਥੋਂ ਦੀ ਲੈ ਕੇ ਆਂਦਾ? ਜੇ ਪੰਜਾਬ ਸਰਕਾਰ ਕਹਿੰਦੀ ਅਸੀਂ ਚਿੱਟੇ ਵਾਲੇ ਖਤਮ ਕਰਨੇ ਆ, ਇੱਦਾਂ ਤਾਂ ਖਤਮ ਨਹੀਂ ਹੋਣੇ। ਜਦੋਂ ਟੀਕਾ ਉਹਦੇ ਕੋਲ ਮਿਲਿਆ, ਤੁਸੀਂ ਕਾਰਵਾਈ ਕਰੋ ਨਾ ਵੀ ਚਿੱਟਾ ਕਿੱਥੋਂ ਆਇਆ। ਚੱਕੋ ਬੰਦੇ, ਕਿਉਂ ਨਹੀਂ ਚੱਕਦੇ? ਜਦੋਂ ਤੁਸੀਂ ਇੱਕ ਕੋਈ ਬੰਦਾ ਚੱਕਿਆ, ਉਹਨੂੰ ਨਾਲ ਹੀ ਪਰਚਾ ਪਾ ਕੇ ਅੱਗੇ ਕਰਤਾ।
ਕਹਿੰਦਾ ਭਾਵ ਬਹੁਤ ਵੱਡੇ ਖੁਲਾਸੇ ਹੋ ਸਕਦੇ ਨੇ।
ਬੜੇ ਜ਼ਿਆਦੇ ਹੋਣੇ ਆ ਜੀ। ਮੈਂ ਤੁਹਾਨੂੰ ਸੀਸੀਟੀਵੀ ਫੁਟੇਜ ਦਿਖਾ ਦਿੰਦਾ। ਸ਼ਿਕੰਜੇ ਇਹੋ ਜਿਹੇ ਬਣਾਏ, 20 ਫੁੱਟ ਤੇ ਮਿੰਟ ਤੋਂ ਪਹਿਲਾਂ ਚੜ੍ਹ ਜਾਂਦੇ ਉਹ ਤਾਂ।
ਪਹਿਲਾਂ ਵੀ ਕੋਈ ਵਾਰਦਾਤ ਇਹਨਾਂ ਵੱਲੋਂ ਹੋਈ ਹੈ ਇਦਾਂ ਦੀ?
ਇੱਕ ਇੱਥੇ ਆ ਸਾਡੇ ਮੁਹੱਲੇ 'ਚ ਮੇਰਾ ਕਰਨ ਭਰਾ ਹੀ ਆ, ਇਹਨਾਂ ਦੇ ਘਰੇ ਰਾਤ ਨੂੰ ਮੋਬਾਈਲ ਖੋਹ ਕੇ ਲੈ ਕੇ ਗਏ ਨੇ ਉਹੀ ਬੰਦੇ।
ਕਿੰਨਾ ਕੁ ਟਾਈਮ ਹੋ ਗਿਆ ਉਸ ਵਾਰਦਾਤ ਨੂੰ?
ਇਹ ਚੀਜ਼ ਨੂੰ ਜੀ ਅਪ੍ਰੈਲ ਦੀ ਘਟਨਾ ਹੈ ਇਹ। ਅਸੀਂ ਡਾਬੇ ਥਾਣੇ ਦੇ ਵਿੱਚ ਦਰਖਾਸਤ ਦਿੱਤੀ ਸੀਗੀ, ਬਕਾਇਦਾ ਸੀਸੀਟੀਵੀ ਫੋਟੋਜ਼ ਵੀ ਦਿੱਤੀ ਹੋਈ ਅਸੀਂ ਉਹਨਾਂ ਨੂੰ। ਅਸੀਂ ਅੱਜ ਤੱਕ ਉਹਨਾਂ ਦਾ ਕੋਈ ਫੋਨ ਨਹੀਂ ਆਇਆ, ਕੋਈ ਕੁਛ ਨਹੀਂ ਆਇਆ। ਅਸੀਂ ਤਿੰਨ ਚਾਰ ਵਾਰੀ ਫੋਨ ਵੀ ਕੀਤੇ ਹਾਂਜੀ, ਏਐਸਆਈ ਤੇਂਦਰ ਸਿੰਘ ਦੇ ਕੋਲੇ ਮੇਰੀ ਮਤਲਬ ਕਿ ਦਰਖਾਸਤ ਸੀਗੀ, ਸੀਸੀਟੀਵੀ ਦਿੱਤੇ, ਸਭ ਕੁਝ ਦਿੱਤੇ।
ਥਾਣੇ ਦੇ ਵਿੱਚ।
ਸਾਰਾ ਕੁਝ ਦੇਣ ਦੇ ਬਾਵਜੂਦ ਵੀ ਅੱਜ ਤੱਕ ਉਹਨਾਂ ਨੂੰ ਚੋਰ ਨਹੀਂ ਫੜੇ ਗਏ।
ਜਿਹੜੀਆਂ ਹੁਣ ਤੁਸੀਂ ਸੀਸੀਟੀਵੀ ਫੁਟੇਜ ਦੇਖੀਆਂ, ਕੀ ਇਹ ਬੰਦੇ ਉਹੀ ਨੇ?
ਅਸੀਂ ਉੱਥੇ ਜਾ ਕੇ ਇਹੀ ਤਫਤੀਸ਼ ਕਰਨੀ ਹੈ। ਸਾਨੂੰ ਇੱਕ ਦੂਸਰੇ ਨਾਲ ਮੈਚ ਕਰਕੇ ਫੋਟੋ ਦੇ ਵਿੱਚ ਲੱਗਦੇ ਪਏ ਆ। ਉੱਥੇ ਜਾ ਕੇ ਕੋਲੇ ਤਫਤੀਸ਼ ਕਰਾਂਗੇ। ਠੀਕ ਹੈ ਜੀ, ਨਸ਼ਾ ਬਰਾਮਦ ਹੋ ਰਿਹਾ ਬੰਦਿਆਂ ਕੋਲੇ ਜੀ, ਟੋਕੇ ਬਰਾਮਦ ਹੋ ਰਹੇ ਆ ਜੀ। ਅਸੀਂ ਕਿੱਥੇ ਸੇਫ ਆ? ਸਾਡੀਆਂ ਫੈਮਲੀਆਂ ਰਹਿੰਦੀਆਂ ਘਰਾਂ 'ਚ ਜੀ, ਬਾਜ਼ਾਰਾਂ 'ਚ ਸਾਰੇ ਮੁੰਡੇ ਕੰਮ ਕਰਦੇ ਆ, ਕੋਈ ਹੁੰਦਾ ਦੁਕਾਨ ਤੇ, ਕੋਈ ਨਹੀਂ ਹੁੰਦਾ। ਰਾਤ ਬਰਾਤੇ ਸਭ ਨੇ ਸੌਣ ਜਾਣਾ ਹੁੰਦਾ। ਇਹ ਤਾਂ ਅੱਜ ਕੱਲ ਕੈਮਰੇ ਲਾਏ ਹੋਏ ਆ ਜੀ, ਉਹਦੇ ਵਿੱਚ ਅਸੀਂ ਕੈਪਚਰ ਕਰ ਲਿਆ। ਕੱਲ ਦਿਨ ਸਾਡੇ ਨਾਲ ਕਿਤੇ ਜਾਂਦੇ ਹੋਏ ਵਾਰਦਾਤ ਕਰ ਜਾਣ, ਕੀ ਕਰ ਸਕਦੇ ਜੀ ਅਸੀਂ?
ਉਹ ਤਾਂ ਕੈਪਚਰ ਨਹੀਂ ਹੋਈ।
ਉਹੀ ਹੈ ਨਾ, ਅਸੀਂ ਕਿੱਥੇ ਸੇਫ ਆ? ਮਾਮਾ ਤੇ ਪੁੱਤ ਗਵਾ ਲਾਂਗੇ ਨਸ਼ੇੜੀਆਂ ਨੂੰ। ਇਹ ਜੀ ਹੁੱਲ ਦੇ ਰਿਹਾ ਜੀ, ਇਹਨਾਂ ਨੂੰ ਵਧਾਓ, ਅੱਗੇ ਵਧਾਓ। ਨਸ਼ਾ ਤੁਹਾਡੇ ਕੋਲੋਂ ਸ਼ਰੇਆਮ ਬਰਾਮਦ ਹੋ ਰਿਹਾ ਕਿ ਜੀ ਇਹਦੀ ਜੇਬ ਚੋਂ ਕੈਪਸੂਲ ਨਿਕਲਿਆ ਜੀ, ਪੁੜੀ ਨਿਕਲੀ ਜੀ, ਟੋਕਾ ਨਿਕਲਿਆ। ਚੰਗੇ ਘਰ ਦਾ ਮੁੰਡਾ ਤਾਂ ਹੋਊਗਾ ਨਹੀਂ ਜੀ। ਸਾਡੀਆਂ ਜੇਬਾਂ 'ਚ ਚੈੱਕ ਕਰ ਲਿਓ, ਟੋਕੇ ਅਸਲੇ ਨਿਕਲ ਜਾਣ, ਤੁਸੀਂ ਕਹਿੰਦੇ ਜੀ ਬਦਮਾਸ਼ ਆ। ਪ੍ਰਸ਼ਾਸਨ ਕੁਝ ਵੀ ਨਹੀਂ ਕਰ ਰਿਹਾ ਜੀ, ਸਿਰਫ ਉੱਥੇ ਜੀ ਕਾਗਜ਼ ਲੈ ਕੇ ਬੈਠੇ ਆ ਜੀ, ਤੁਹਾਡੀ ਦਰਖਾਸਤ ਲਿਖ ਦਿੰਦੇ ਜੀ, ਤੁਹਾਨੂੰ ਫੋਨ ਕਰ ਦਾਂਗੇ। ਅਪ੍ਰੈਲ ਤੋਂ ਅੱਜ ਜੀ ਅਕਤੂਬਰ ਚੜ ਗਈ ਹੈ, ਕੋਈ ਇਨਕੁਆਇਰੀ ਨਹੀਂ ਹੋਈ, ਕੋਈ ਕੁਝ ਨਹੀਂ ਹੋਇਆ। ਕੱਲ ਸਾਡੇ ਵਰਗੇ ਨੌਜਵਾਨ ਮੁੰਡੇ ਜੋ ਨਸ਼ੇ 'ਚ ਵੜ ਗਏ, ਇਹਨਾਂ ਦੇ ਵਰਗੇ ਬਣ ਗਏ, ਫਿਰ ਕੀ ਹੋਊਗਾ?
ਇਹ
ਪੰਜਾਬ ਡੁੱਬਣਾ ਹੀ ਹੈ ਜੀ। ਭਗਵੰਤ ਮਾਨ ਸਾਹਿਬ ਕਹਿੰਦੇ ਜੀ ਨਸ਼ਾ ਖਤਮ ਕਰਨਾ। ਇੱਕ ਜੀ ਮੇਰੇ ਵਾਂਗੂ ਸਪੀਚ ਦੇਣੀ ਬਹੁਤ ਆਸਾਨ ਗੱਲ ਹੈ, ਮੈਂ ਇੱਕ ਆਮ ਘਰ ਦਾ ਮੁੰਡਾ ਜੀ, ਪਰ ਉਹ ਤਾਂ ਬਕਾਇਦਾ ਮੁੱਖ ਮੰਤਰੀ ਨੇ, ਉਹਨਾਂ ਦੀ ਟੀਮ ਬਣਦੀ ਹੈ, ਅੱਗੇ ਤੋਂ ਅੱਗੇ ਅਫਸਰ ਹੁੰਦੇ ਆ, ਕੋਈ ਚੀਜ਼ ਹੁੰਦੀ ਹੈ। ਸੇਫ ਨਹੀਂ ਹੈਗੇ ਜੀ, ਮੁੱਕ ਦੀ ਗੱਲ ਅਸੀਂ ਸੇਫ ਨਹੀਂ ਹੈਗੇ। ਅਸੀਂ ਬੰਦਾ ਫੜ ਕੇ ਵੀ ਦੇ ਰਹੇ ਹਾਂ, ਉਹਨਾਂ ਦੀ ਡਿਊਟੀ ਅਸੀਂ ਕੀਤੀ, ਕੈਮਰੇ ਲਵਾਏ, ਖਰਚੇ ਕਰ ਰਹੇ ਹਾਂ ਜੀ, ਸਾਰੀਆਂ ਦੁਕਾਨਾਂ ਬਿਜਲੀ ਵਰਤੀ, ਉਹ ਇੱਕ ਮਿੰਟ ਚ ਆਂਦੀ ਚੋਰੀ ਕਰਕੇ ਹੋ ਗਏ।
ਤੁਹਾਡੇ ਦੇ ਇਲਾਕੇ ਦੇ ਜਿਹੜੇ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਉਹ ਤਾਂ ਕਹਿੰਦੇ ਵੀ ਸਾਡਾ ਲਾਅ ਐਂਡ ਮੇਨਟੇਨ ਬਹੁਤ ਵਧੀਆ ਚੱਲ ਰਿਹਾ।
ਕੁਝ ਵੀ ਨਹੀਂ ਮੇਨਟੇਨ ਜੀ ਇੱਥੇ। ਲੋਅਰ ਮੰਡੇ ਦੀ ਗੱਲ ਕਰਦਾ ਤਾਂ ਗਲੀਆਂ ਨਹੀਂ ਮੇਨਟੇਨ ਹੈਗੀਆਂ, ਕੁਝ ਵੀ ਨਹੀਂ ਮੇਨਟੇਨ ਜੀ। ਸਿਰਫ ਖਾਦਾ ਪੀਤਾ ਜਾ ਰਿਹਾ ਵਾ ਇੱਕ, ਸਿਰਫ ਸਰਕਾਰ ਦੇ ਨਾਮ ਤੇ ਸੱਚੀ ਖਾਦਾ ਪੀਤਾ ਹੀ ਜਾ ਰਿਹਾ।
ਬਾਕੀ ਅਸੀਂ ਐਮਐਲਏ ਛੀਨਾ ਜੀ ਨੂੰ ਵੀ ਜਾ ਕੇ ਬੇਨਤੀ ਕਰਾਂਗੇ ਕਿ ਸਾਡੀ ਸੁਣਵਾਈ ਇੱਥੇ ਹੋਵੇ ਤੇ ਆਪ ਕਾਰਵਾਈ ਕਰਵਾਉਣ।
ਉਹ ਆਖਰੀ
ਇੱਕ ਚੰਗੇ ਐਮਐਲਏ ਨੇ, ਸਾਨੂੰ ਉਹਨਾਂ ਤੋਂ ਕੋਈ ਸ਼ਿਕਾਇਤ ਨਹੀਂ, ਪੁਲਿਸ ਤੋਂ ਸ਼ਿਕਾਇਤ ਹੈਗੀ ਹੈ ਜ਼ਰੂਰ। ਠੀਕ ਹੈ ਜੀ, ਬਾਕੀ ਉਹਨਾਂ ਨੂੰ ਵੀ ਬੇਨਤੀ ਕਰਾਂਗੇ, ਮਿਲਾਂਗੇ ਜਾ ਕੇ ਵੀ ਇਦਾਂ ਕਾਰਵਾਈਆਂ ਕਰਵਾਉਣ। ਜਿਹੜੇ ਬੰਦੇ ਅਸੀਂ ਫੜ ਕੇ ਦਿੱਤਾ, ਉਹਨਾਂ ਦੀ ਸੋਲਿਡ ਕਾਰਵਾਈ ਹੋਵੇ। 15 ਦਿਨਾਂ ਬਾਅਦ ਜੇ ਚੋਰ ਬਾਹਰ ਆਜੂਗਾ ਤੇ ਵਾਰਦਾਤਾਂ ਹੀ ਹੋਣੀਆਂ ਨੇ ਬਹੁਤੀ।
ਇਹ ਆਮ ਲੋਕਾਂ ਦੀ ਜ਼ਬਾਨੀ ਆ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਫਿਲਹਾਲ ਪੁਲਿਸ ਦੇ ਵੱਲੋਂ ਨਹੀਂ ਕੀਤੀ ਗਈ। ਚੋਰ ਲੁਟੇਰੇ ਜਿਹੜੇ ਨੇ ਸ਼ਰੇਆਮ ਟਕੂਏ ਰੱਖ ਕੇ, ਤਿੱਖੇ ਹਥਿਆਰ ਰੱਖ ਕੇ ਘੁੰਮ ਰਹੇ ਨੇ, ਲੋਕਾਂ ਦੀਆਂ ਜਿਹੜੀਆਂ ਜੇਬਾਂ ਕੱਟ ਰਹੇ ਨੇ, ਲੋਕਾਂ ਦੀਆਂ ਦੁਕਾਨਾਂ ਦੇ ਵਿੱਚ ਵੜ ਕੇ ਉਹਨਾਂ ਨੂੰ ਲੁੱਟ ਰਹੇ ਨੇ, ਵਾਰਦਾਤਾਂ ਹੋ ਰਹੀਆਂ ਨੇ। ਨਸ਼ਾ ਮਿਲਿਆ ਆ ਜੇਬ ਦੇ ਵਿੱਚੋਂ, ਜਿਹੜਾ ਵਿਅਕਤੀ ਫੜਿਆ ਗਿਆ ਆ। ਤਾਂ ਆਖਰੀ ਮੰਗ ਇਹੀ ਆ ਕਿ ਜਿਹੜੀ ਆ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ, ਤਾਂ ਜੋ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਇਹਨਾਂ ਨੂੰ ਸੰਭਾਵਨਾ ਲੱਗਦੀ ਹੈ, ਕਿਉਂਕਿ ਇਹਨਾਂ ਦਾ ਕਹਿਣਾ ਇਹ ਹੈ ਕਿ ਪਹਿਲੋਂ ਵੀ ਇਹਨਾਂ ਨੇ ਵਾਰਦਾਤਾਂ ਕਈ ਕੀਤੀਆਂ ਹੋਈਆਂ ਨੇ, ਆਪਣੇ ਤੌਰ ਤੇ ਇਹਨਾਂ ਨੇ ਚੋਰ ਨੂੰ ਦਬੋਚਿਆ ਹੈ। ਹੁਣ ਦੇਖਣਾ ਇਹ ਹੈ ਕਿ ਅਗਲੇਰੀ ਕਾਰਵਾਈ ਪੁਲਿਸ ਵੱਲੋਂ ਕੀ ਕੀਤੀ ਜਾਂਦੀ ਹੈ। ਕੈਮਰਾਮੈਨ ਨਵਜੋਤ ਦੇ ਨਾਲ ਮੈਂ ਸੁਰਜੀਤ ਸਿੰਘ, KDT News TV, ਧੰਨਵਾਦ।
ਲਓ ਜੀ, ਆ ਵੀਡੀਓ ਦੇਖੋ ਜੀ।
ਇਹ ਮੌਕੇ ਦੀਆਂ ਸੀਸੀਟੀਵੀ ਫੁਟੇਜ ਨੇ ਜਿਹੜੀਆਂ ਦਿਖਾ ਰਹੇ ਨੇ ਕਿ ਕਿਸ ਤਰ੍ਹਾਂ ਉਹ ਰਾਤ ਨੂੰ ਲੁਟੇਰੇ ਆਏ ਆ ਤੇ ਆ ਕੇ ਉਹਨਾਂ ਨੇ ਇੱਥੇ ਜਿਹੜੀ ਹੈ ਕਾਰਵਾਈ ਪਾਉਣ ਦੀ ਆਪਣੀ ਕੋਸ਼ਿਸ਼ ਕੀਤੀ। ਬਾਕੀ ਜਿਹੜੀਆਂ ਫੁਟੇਜ ਹੈ ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ। ਸੀਸੀਟੀਵੀ ਫੁਟੇਜ ਜਿਹੜੀਆਂ ਮੌਕੇ ਦੀਆਂ ਇਹਨਾਂ ਦੇ ਕੋਲ ਮੌਜੂਦ ਪਈਆਂ ਨੇ ਸਬੂਤ ਦੇ ਤੌਰ ਤੇ। ਇਹ ਉਹ ਪਲਾਟ ਹੈ ਜਿੱਥੋਂ ਉਹਨਾਂ ਨੇ ਬਕਾਇਦਾ ਅੰਦਰ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣਾ ਸੀ, ਤਾਂ ਇੱਥੋਂ ਪਲਾਟ ਤੋਂ ਉਹ ਉੱਪਰ ਚੜੇ ਨੇ। ਇਸ ਦੀਵਾਰ ਦੇ ਉੱਤੋਂ ਅੰਦਰ ਜਾਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ। ਇੱਕ ਪੂਰਾ ਉਹਨਾਂ ਦੇ ਵੱਲੋਂ ਇਹੋ ਜਿਹੇ ਔਜ਼ਾਰ ਬਣਾਏ ਗਏ ਨੇ ਜਿਸ ਦੇ ਨਾਲ ਵਿਅਕਤੀ ਅੰਦਰ ਤੱਕ ਜਾਵੇ, ਜਾ ਕੇ ਪੂਰੀ ਕਾਰਵਾਈ ਕਰੇ। ਤਾਂ ਤੇ ਤੇਜ਼ਧਾਰ ਹਥਿਆਰ ਵੀ ਉਹਨਾਂ ਦੇ ਕੋਲ ਮੌਜੂਦ ਸੀ। ਜਲਦੀ ਤੁਹਾਡੇ ਨਾਲ ਜਿਹੜੀ ਸੀਸੀਟੀਵੀ ਫੁਟੇਜ ਨੇ ਉਹ ਵੀ ਸਾਂਝੀਆਂ ਕਰਾਂਗੇ। ਧੰਨਵਾਦ।